ਬਿਨ ਇੱਕ ਬਵੇਕ ਸੁਣ ਲੈ ਨਿਰਪਤ ਸੋ ਸਮਰਨ ਦੂਸਰ ਜਾਏ ਹੈ ਉਹ ਜੰਗ ਦੇ ਵਿੱਚ ਬਵੇਕ ਦੇ ਸਭਾ ਨਹੀਂ ਕਿਸੇ ਜਾਣ ਬਿਨ ਇੱਕ ਬਵੇਕ ਗੁਰਾਂ ਦੇ ਨਾਲ ਬਵੇਕ ਤੇ ਬਿਨ ਕਿਸੇ ਨੇ ਕੋਈ ਐਨ ਚਰਚਾ ਨਹੀਂ ਕਰਨੀ ਗੁਰਨਾਮ ਨਹੀਂ ਕੀਤੀ ਜਾਂਦੀ ਮੱਕੇ ਨੂੰ ਗਏ ਨੇ ਉਹ ਆਏ ਨੇ ਇਸਲਾਮ ਇੱਧਰੋਂ ਦੇਣੋਂ ਵੱਕੇ ਨੂੰ ਗਏ ਨੇ ਉਹ ਚੜੇ ਨੇ ਇਸਲਾਮ ਦੇਣ ਇੱਧਰ ਨੂੰ ਪੂਰਬ ਨੂੰ ਗਏ ਨੇ ਪਛਮ ਨੂੰ ਉਹਨਾਂ ਦੇ ਨੂੰ ਚੜਾਈ ਕਰਕੇ ਗਿਆ ਦੀ ਆਓ ਅਸੱਚ ਆ ਗੱਲ ਸੀ ਜਾਣਦੀ ਉਹ ਆਏ ਸੀ ਨਾ ਮੈਸੇਜ ਦੇਣ ਵੀ ਸਾਡੇ ਕੋਲ ਆ ਗਿਆ ਨੇ ਸਾਰਨੇ ਚਰਚਾ ਕਰੋ ਇਹ ਉਧਰ ਨੂੰ ਚਲੇ ਗਿਆ ਉਹ ਸਾਡੇ ਨੂੰ ਕਰੋ ਕਰੋ ਚਰਚਾ ਇਧਰ ਟੌਂਦੇ ਹੀ ਚਲੇ ਗਏ ਸਭ ਨੂੰ ਬਲੀ ਕੰਧਾਰੀ ਟਾਇਆ ਉਡਣ ਜਾ ਉਹਥੇ ਟਾਲੇ ਸੀ ਇਧਰੇ ਮੇਰੀ ਕੋਈ ਖੜਿਆ ਹੀ ਨਹੀਂ ਹੋ ਰਿਹਾ ਸਾਰੇ ਜਿਹੜਾ ਮਿਲਦਾ ਗਿਆ ਰੁਕਨਦੀਨ ਸੀ ਜਿਹੜੇ ਇਸਲਾਮ ਵਾਲੇ ਉਹਦੇ ਇਸਲਾਮ ਵਾਲੇ ਬਹੁਤ ਨੇਕ ਬੰਦੇ ਸੀ ਇਸਲਾਮ ਚ ਦੇਖ ਬੰਦੇ ਬਹੁਤ ਸੀ ਇਸ ਜੈ ਹਿੰਦੁਸਤਾਨ ਤੇ ਚੜ ਕੇ ਤੇ ਜੈ ਜੈ ਚੜ ਕੇ ਆਏ ਸੀ ਇਹਨਾਂ ਦੇ ਹੱਥ ਵੀ ਬਹੁਤ ਚੱਕੀ ਹੋਈ ਸੀ ਅੱਜ ਤਾਂ ਕੀ ਹੋਈ ਸੀ ਕਨਾਂ ਜੀ ਸੇਕਟ ਹਾਲ ਕੇ ਪੌਣੇ ਕੋ ਚੰਗੀ ਗੱਲ ਥੋੜੀ ਸੀ ਐਡੀ ਬੜੀ ਮਤਲਬ ਇੰਨੀ ਬੜੀ ਪ੍ਰਜਾ ਨੂੰ ਅਸੀਂ ਧਰਮ ਨਹੀਂ ਪੜਨ ਦੇਣਾ ਤੁਸੀਂ ਮੰਦਿਰ ਚ ਨਹੀਂ ਬਣ ਸਕਦੇ ਤੁਸੀਂ ਪੂਜਾ ਨਹੀਂ ਕਰ ਸਕਦੇ ਤੁਸੀਂ ਸਾਡੇ ਗੁਲਾਮ ਬਣ ਕੇ ਹੀ ਰਹੋਗੇ ਇਹ ਤਾਂ ਬਹੁਤ ਮਾਹ ਪਾਪ ਸੀ ਇੱਥੇ